ਇਹ ਜਿਹੜੀ ਆਹ ਦੱਸੀ ਮੈਂ ਤੁਹਾਨੂੰ ਸੈਂਟ ਮੈਰੀ ਦੀਆਂ ਪਹਿਲੀ ਕਲਾਸ ਦੀਆਂ ਸ਼ੁਰੂ ਹੁੰਦੀਆਂ, ਇਹਦੇ ਵਿੱਚ ਵੀ ਇਸੇ ਤਰ੍ਹਾਂ ਮੰਨ ਲਓ ਛੱਬੀ ਨੰਬਰ ਹੈ, ਦੋ ਸੌ ਤਿੰਨ ਸੌ ਰੁਪਏ ਦੀ ਉਹ ਮਾਰਕੀਟ 'ਚ ਵਿਕਣੀ ਆ, ਅਸੀਂ ਉਹ ਸਿੱਧੀ ਦੋ ਸੌ ਰੁਪਏ ਦੀ ਦੇ ਦੇਵਾਂਗੇ।
ਦੇਖ ਸਕਦੇ ਹੋ ਇਹ ਸ਼ਰਟਾਂ, ਅ, ਪੈਂਟ, ਟੀ-ਸ਼ਰਟਸ ਹੈ, ਜੁਰਾਬ ਹੈ, ਟਾਈ ਹੈ, ਬੈਲਟ ਹੈ, ਹਰ ਪ੍ਰਕਾਰ ਦਾ ਮਟੀਰੀਅਲ ਇਹਨਾਂ ਕੋਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ। ਸੋ ਬੱਚਿਆਂ ਦੇ ਰਿਜ਼ਲਟ ਆ ਚੁੱਕੇ ਨੇ, ਨਵੇਂ ਸੈਸ਼ਨ ਦੀ ਸ਼ੁਰੂਆਤ ਬਿਲਕੁਲ ਹੋ ਚੁੱਕੀ ਹੈ। ਸੋ ਮਾਪਿਆਂ ਦੇ ਵਿੱਚ ਇਸ ਗੱਲ ਦੀ ਚਿੰਤਾ ਵੀ ਜਤਾਈ ਕਿ ਬੱਚਿਆਂ ਲਈ ਨਵੀਆਂ ਵਰਦੀਆਂ ਲੈਣੀਆਂ, ਨਵੀਆਂ ਕਿਤਾਬਾਂ ਲੈਣੀਆਂ, ਹੋਰ ਬੱਚਿਆਂ ਲਈ ਸਟੱਡੀ ਮਟੀਰੀਅਲ ਲੈਣਾ ਹੈ। ਸੋ ਤੁਹਾਡੇ ਲਈ ਵੱਡੀ ਖੁਸ਼ਖਬਰੀ ਖੁਸ਼ਖਬਰੀ ਲੈ ਕੇ ਆਏ ਕਿ ਤੁਹਾਡੇ ਲਈ ਅਸੀਂ ਵਰਦੀਆਂ ਵਿੱਚ ਵੱਡੇ ਆਫਰ ਲੈ ਕੇ ਆਏ ਨੇ। ਇਹੋ ਜਿਹੇ ਆਫਰ ਨੂਰਪੁਰਬੇਦੀ ਇਲਾਕੇ 'ਚ ਤੁਹਾਨੂੰ ਕਿਤੇ ਨਹੀਂ ਮਿਲਣਗੇ। ਉਹ ਵੱਖ-ਵੱਖ ਪ੍ਰਾਈਵੇਟ ਸਕੂਲਾਂ ਦੀਆਂ ਵਰਦੀਆਂ ਬਹੁਤ ਹੀ ਘੱਟ ਤੇ ਵਾਜਬ ਰੇਟ ਤੇ, ਜੇ ਗੱਲ ਕਰੀਏ ਸਿਰਫ ਕੰਪਨੀ ਰੇਟ ਤੇ ਤੁਹਾਨੂੰ ਮਿਲਣਗੀਆਂ। ਜੀ ਹਾਂ, ਇਸ ਵੇਲੇ ਖੜ੍ਹੇ ਹਾਂ ਅਸੀਂ ਨੂਰਪੁਰਬੇਦੀ ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਨਜ਼ਦੀਕ ਅ, ਪੈਣ ਵਾਲੇ ਸੈਣੀ ਕਮਲਜੀਤ ਅ, ਸਕੂਲ ਯੂਨੀਫਾਰਮ ਹੱਬ ਦੇ ਅ, ਬਾਹਰ ਖੜ੍ਹੇ ਨੇ, ਜਿੱਥੇ ਕਿ ਅਸੀਂ ਗੱਲ ਕਰੀਏ ਵਰਦੀਆਂ ਦੇ ਨੂੰ ਲੈ ਕੇ ਇੱਕ ਵੱਡਾ ਆਫਰ ਲਾਗੂ ਕੀਤਾ ਗਿਆ, ਕਿਉਂਕਿ ਇਹ ਦੁਕਾਨ ਕਲੋਜ਼ ਕੀਤੀ ਜਾ ਰਹੀ ਹੈ। ਕਲੋਜ਼ਿੰਗ ਸੈਰਾਮਨੀ ਦੇ ਉੱਤੇ ਇਹਨਾਂ ਵੱਲੋਂ ਅ, ਮਾਪਿਆਂ ਲਈ ਇੱਕ ਵੱਡਾ ਆਫਰ ਲੈ ਕੇ ਆਇਆ ਕਿ ਵਰਦੀਆਂ ਵਿੱਚ ਵੱਡੀ ਭਾਰੀ ਛੋਟ ਜੋ ਕਿ ਤੁਹਾਨੂੰ ਕਿਤੇ ਨਹੀਂ ਮਿਲੇਗੀ। ਆਓ ਅਸੀਂ ਹੁਣ ਦੁਕਾਨ ਦੇ ਅੰਦਰ ਜਾਂਦੇ ਹਾਂ, ਦੁਕਾਨ ਦੇ ਅੰਦਰ ਜਾ ਕੇ ਅਸੀਂ ਗੱਲਬਾਤ ਵੀ ਕਰਾਂਗੇ। ਸੋ ਦੇਖ ਸਕਦੇ ਹੋ ਕਿ ਹਰ ਪ੍ਰਕਾਰ ਦਾ ਮਟੀਰੀਅਲ ਇਹਨਾਂ ਕੋਲ ਅ, ਪਿਆ ਹੈ, ਸੋਕਸ ਹੈ, ਪ- ਪੈਂਟਾਂ ਹੈ, ਸ਼ਰਟ ਹੈ, ਨਿੱਕਰਸ ਵਗੈਰਾ ਔਰ ਸਾਰਾ ਅ, ਟ- ਬੈਲਟਾਂ ਵਗੈਰਾ ਸਾਰਾ ਮਟੀਰੀਅਲ ਪਿਆ ਹੈ। ਸੋ ਦੁਕਾਨ ਦੇ ਓਨਰ ਵੀ ਸਾਡੇ ਨਾਲ ਮੌਜੂਦ ਹੈ, ਕਮਲਜੀਤ ਸੈਣੀ ਜੀ। ਅਸੀਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੀ ਆਫਰ ਲਗਾਏਂਗੇ। ਸ- ਸੈਣੀ ਸਾਹਿਬ, ਅ, ਨਵਾਂ ਸੈਸ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ, ਮਾਪਿਆਂ ਨੂੰ ਇਸ ਗੱਲ ਦੀ ਚਿੰਤਾ ਕਿ ਵਰਦੀਆਂ ਕਿੱਥੋਂ ਲਈਏ, ਵਰਦੀਆਂ ਮਹਿੰਗੇ ਰੇਟਾਂ ਤੇ ਮਿਲਦੀਆਂ, ਵਰਦੀਆਂ ਦੀ ਕੁਆਲਿਟੀ ਕਿੱਦਾਂ ਦੀ ਹੋਣੀ ਚਾਹੀਦੀ। ਤੁਹਾਡੇ ਕੋਲ ਪਤਾ ਲੱਗਿਆ ਕਿ ਕੁਆਲਿਟੀ ਪੱਖੋਂ ਤੇ ਰੇਟ ਪੱਖੋਂ ਇੱਕ ਵੱਡੇ ਆਫਰ, ਕਿਸ ਤਰ੍ਹਾਂ ਦੇ ਆਫਰ ਤੁਸੀਂ ਲੈ ਕੇ ਆਏ ਜੀ?
ਪਹਿਲਾਂ ਤਾਂ ਹਲਨ ਸਾਹਿਬ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਬੇਨਤੀ ਇੱਦਾਂ ਕਿ ਅਸੀਂ, ਸੱਚਾਈ ਇਹ ਹੈ ਕਿ ਅਸੀਂ ਦੁਕਾਨ ਕਲੋਜ਼ ਲੱਗੇ ਹਾਂ ਕਰਨ।
ਜੀ।
ਕਲੋਜ਼ ਕਰਕੇ ਅਸੀਂ ਚਾਹੁੰਦੇ ਹਾਂ ਵੀ ਕਿਸੇ ਨੂੰ ਇੱਦਾਂ ਸਮਾਨ ਦੇਣ ਦੀ ਬਜਾਏ ਸਿੱਧਾ ਫਾਇਦਾ ਮਾਪਿਆਂ ਨੂੰ ਹੋ ਜਾਵੇ ਜਿਨ੍ਹਾਂ ਨੇ ਵੱਖ-ਵੱਖ ਸਕੂਲਾਂ ਦੀਆਂ ਵਰਦੀਆਂ ਲੈਣੀਆਂ। ਜਿਵੇਂ ਆਹ ਸੈਂਟ ਮੈਰੀ ਸਕੂਲ ਦੀ ਵਰਦੀ ਪਈ ਹੈ, ਇਹ ਪਹਿਲੀ ਕਲਾਸ ਦੀ ਵਰਦੀ ਹੈ, ਠੀਕ ਹੈ ਨਾ। ਇਹ ਤੋਂ ਇਲਾਵਾ ਮੈਂ ਹੋਰ ਦੱਸ ਸਕਦਾ, ਸ਼ਾਇਦ ਉਹ ਮੁੰਡੇ ਨੇ ਪਰਲੀ ਸਾਈਡ ਕਰਤੀ ਹੋਵੇ, ਮੂਹਰੇ ਫਰੰਟ ਤੇ ਉਹ ਨਰਸਰੀ ਨਰਸਰੀ ਦੀ ਹੈ, ਜਿਹੜੀ ਨਰਸਰੀ ਤੋਂ ਲੈ ਕੇ ਜਿਹਦਾ ਐਲ ਕੇ ਜੀ, ਯੂ ਕੇ ਜੀ। ਆਹ ਦੇਖੋ, ਆਹ ਕਮੀਜ਼ ਹੈ, ਇਹ ਕਮੀਜ਼ ਹੈ ਉਹਦੀ, ਆ ਕਮੀਜ਼ ਦੇ ਨਾਲ ਉਹਦੀ ਆ ਹੈਗੀਆਂ, ਆ ਦੇਖੋ, ਆ ਦੂਸਰਾ ਆ ਗਿਆ ਉਹਦੀ ਨਿੱਕਰ, ਆ ਸਕਰਟ ਪਈ ਹੈ, ਠੀਕ ਹੈ ਨਾ। ਇਸੇ ਤਰ੍ਹਾਂ ਆ ਆ ਗਈ ਪਹਿਲੀ ਕਲਾਸ ਦੀ, ਇਹ ਪਹਿਲੀ ਕਲਾਸ ਦੀ ਵਰਦੀ ਹੈ ਜਿਹੜੀ ਸ਼ੁਰੂ ਹੋ ਜਾਂਦੀ ਆ। ਆ ਉਹਦੀ ਪੈਂਟ ਵੀ ਪਈ ਆ, ਆ ਨਿੱਕਰ ਵੀ ਪਈ ਆ, ਆ ਨਿੱਕਰ ਹੈ। ਤੇ ਉਹ ਤੋਂ ਬਾਅਦ ਜਿਹੜਾ ਫਸਟ ਕਲਾਸ ਦਾ ਹਾਊਸ ਚੱਲਦਾ, ਉਸ ਤੋਂ ਬਾਅਦ ਜਿੱਥੇ ਚਾਰ ਰੰਗ ਦੀਆਂ ਟੀ-ਸ਼ਰਟਾਂ ਪੈਂਦੀਆਂ, ਆਹ ਦੇਖ ਲਓ, ਇੱਕ ਇੱਕ ਰੰਗ ਆ ਹੋ ਗਿਆ, ਇੱਕ ਆ, ਇੱਕ ਆ, ਇੱਕ ਰੰਗ ਮੇਰਾ ਖਿਆਲ ਹੈ ਮੁੰਡੇ ਨੇ ਫੇਰ ਮੂਹਰੇ ਕਰਤਾ।
ਅੱਗੇ ਜਾ ਕੇ ਇਹ ਵੀ ਹੈ, ਉਹਦੇ ਨਾਲ ਇੱਕ ਫੋਰ ਪੱਟੀ ਆਹ ਜਰਾਬ ਲੱਗਦੀ ਹੈ, ਆਹ ਉਹਦੀਆਂ ਬੈਲਟਾਂ ਪਈਆਂ, ਟਾਈਆਂ ਪਈਆਂ, ਮੋਹਰੇ ਵੀ, ਇਹ ਸਾਰਾ ਸਮਾਨ ਹੈ ਜਿਹੜਾ।
ਜੀ। ਮਤਲਬ ਤਕਰੀਬਨ ਸਾਰਾ ਮਟੀਰੀਅਲ ਤੁਹਾਡੇ ਕੋਲ ਮੌਜੂਦ ਹੈ, ਪਰ ਆਫਰ ਕੀ ਲਗਾਏ ਨੇ ਲੋਕਾਂ ਲਈ, ਆਫਰ ਕੀ ਹੈ?
ਉਹ ਇਹ ਹੈ ਵੀ ਸਿੱਧੇ ਜਿਹੇ ਸ਼ਬਦਾਂ 'ਚ ਇਹ ਕਿਹਾ ਜਾ ਸਕਦਾ ਕਿ ਅਸੀਂ ਦੁਕਾਨ ਕਲੋਜ਼ ਕਰਨੀ, ਅਸੀਂ ਰੇਟ ਟੂ ਰੇਟ ਸਮਾਨ ਦੇ ਦੇਣਾ ਜਿੰਨਾ ਸਾਨੂੰ ਜਿੱਦਾਂ ਆਇਆ। ਸਪੋਜ਼ ਕਰੋ, ਮੰਨ ਲਓ ਆਪਾਂ ਗੱਲ ਕਰਦੇ ਹਾਂ ਵੀ ਆ ਸਰਕਾਰ ਜਿਹੜੀ ਇਹਦੀ ਨਰਸਰੀ ਦੀ ਜਿਹੜੀ ਹੈ ਉਹ ਕਮੀਜ਼ ਹੈ, ਉਹ ਨਰਸਰੀ ਦੀ ਕਮੀਜ਼ ਜੇਕਰ ਆਪਾਂ ਲਾਇਆ ਜਾਵੇ ਤਾਂ ਸਿੱਧਾ ਇਹ ਸੋਚ ਲਓ ਵੀ ਸੌ ਰੁਪਏ ਦਾ ਫਰਕ ਸਾਡੇ ਕੋਲ ਸਿੱਧਾ ਹੀ ਨਿਕਲਣਾ। ਜੇਕਰ ਬਾਈ ਨੰਬਰ ਦੀ ਗੱਲ ਕੀਤੀ ਜਾਵੇ ਦੋ ਸੌ ਤੀਹ ਰੁਪਏ, ਤਾਂ ਅਸੀਂ ਡੇਢ ਸੌ ਰੁਪਏ ਨੂੰ ਦੇ ਦੇਵਾਂਗੇ ਸਿੱਧੀ, ਜੋ ਰੇਟ ਸਾਨੂੰ ਆਇਆ, ਠੀਕ ਹੈ ਨਾ। ਔਰ ਉਹ ਤੋਂ ਬਾਅਦ ਅੱਗੇ ਜਿਹੜੀਆਂ ਜੇਕਰ ਉਹਦੀ ਨਿੱਕਰ ਦੀ ਗੱਲ ਕੀਤੀ ਜਾਵੇ, ਨਿੱਕਰ ਵੀ ਲਗਭਗ ਉਹਦਾ ਸੌ ਡੇਢ ਸੌ ਰੁਪਏ ਤੱਕ, ਕਿਉਂਕਿ ਉਹ ਜਿਹੜੀ ਦੋ ਢਾਈ ਢਾਈ ਸੌ ਦੀ ਆਈਟਮ ਹੈ, ਉਹਦੇ ਮਗਰ ਇੱਕ ਸੌ ਰੁਪਇਆ ਘਟਣਾ ਬਹੁਤ ਵੱਡੀ ਗੱਲ ਹੈ ਨਾ, ਠੀਕ ਹੈ ਨਾ।
ਬਹੁਤ ਵੱਡਾ ਫਾਇਦਾ ਹੋਵੇਗਾ
ਉਹ ਤੋਂ ਬਾਅਦ ਅੱਗੇ ਜਿਹੜੀ ਆਹ ਦੱਸੀ ਮੈਂ ਤੁਹਾਨੂੰ ਸੈਂਟ ਮੈਰੀ ਦੀਆਂ ਪਹਿਲੀ ਕਲਾਸ ਦੀਆਂ ਸ਼ੁਰੂ ਹੁੰਦੀਆਂ, ਇਹਦੇ ਵਿੱਚ ਵੀ ਇਸੇ ਤਰ੍ਹਾਂ ਮੰਨ ਲਓ ਛੱਬੀ ਨੰਬਰ ਹੈ, ਦੋ ਸੌ ਤਿੰਨ ਸੌ ਰੁਪਏ ਦੀ ਉਹ ਮਾਰਕੀਟ 'ਚ ਵਿਕਣੀ ਆ, ਅਸੀਂ ਉਹ ਸਿੱਧੀ ਦੋ ਸੌ ਰੁਪਏ ਦੀ ਦੇ ਦੇਵਾਂਗੇ, ਠੀਕ ਹੈ ਨਾ।
ਜੀ।
ਇੱਦਾਂ ਕੁੱਲ ਮਿਲਾ ਕੇ ਆਪਾਂ ਇਹੀ ਮੋਟੀ ਜਿਹੀ ਗੱਲ ਕਰਦੇ ਹਾਂ ਹਲਨ ਸਾਹਿਬ, ਅਸੀਂ ਦੁਕਾਨ ਜਿਹੜਾ ਇਹ ਕੰਮ ਬੰਦ ਕਰਨ ਲੱਗੇ ਆ, ਇਸ ਕਰਕੇ ਅਸੀਂ ਰੇਟ ਟੂ ਰੇਟ ਅਸੀਂ ਚਾਹੁੰਦੇ ਵੀ ਆਪਣਾ ਸਮਾਨ ਅਸੀਂ ਕੱਢ ਦਈਏ ਔਰ ਜਿਹਦਾ ਫਾਇਦਾ ਹੈ। ਔਰ ਅਸੀਂ ਪਹਿਲਾਂ ਮੈਂ ਸੋਚਿਆ ਸੀ ਵੀ ਕਿਸੇ ਦੁਕਾਨਦਾਰ ਨੂੰ ਸੰਬੰਧਨ ਦੇ ਦੇਵਾਂ, ਫਿਰ ਮੈਂ ਸੋਚਿਆ ਵੀ ਜਿਹੜੇ ਪੇਰੈਂਟਸ ਹੈ ਉਹਨਾਂ ਨੂੰ ਜੇ ਸਿੱਧਾ ਫਾਇਦਾ ਹੁੰਦਾ ਹੋਵੇ ਤਾਂ ਮੇਰਾ ਖਿਆਲ ਹੈ ਉਹ ਜ਼ਿਆਦਾ ਵਧੀਆ ਗੱਲ ਹੈ।
ਜੀ ਬਿਲਕੁਲ, ਵੱਡੀ ਅੱਛੀ ਸੋਚ ਹੈ ਕਿ ਕਿਉਂ ਨਾ ਇਸ ਕਲੋਜ਼ਿੰਗ ਸੈਰੇਮਨੀ ਉੱਤੇ ਜਿਹੜਾ ਫਾਇਦਾ ਮਾਪਿਆਂ ਨੂੰ ਦਿੱਤਾ ਜਾਵੇ, ਕਿਉਂਕਿ ਮਾਪਿਆਂ ਆਪਣੀ ਨੇਕ ਆਪਣੀ ਕਮਾਈਆਂ ਦੇ ਵਿੱਚੋਂ ਵੱਡਾ ਟੈਨਸ਼ਨ ਹੁੰਦੀ ਹੈ ਬੱਚਿਆਂ ਦੀ ਪੜ੍ਹਾਈ ਦਾ ਖਰਚਾ। ਸੋ ਅੱਜ ਤੁਸੀਂ ਵੱਡੇ ਆਫਰ ਲਾਈ ਹੈ, ਤੁਸੀਂ ਦੇਖ ਸਕਦੇ ਹੋ ਇਹ ਸ਼ਰਟਾਂ, ਪੈਂਟ, ਟੀ-ਸ਼ਰਟਸ ਹੈ, ਜੁਰਾਬ ਹੈ, ਟਾਈ ਹੈ, ਬੈਲਟ ਹੈ, ਹਰ ਪ੍ਰਕਾਰ ਦਾ ਮਟੀਰੀਅਲ ਇਹਨਾਂ ਕੋਲ ਮੌਜੂਦ ਹੈ। ਸੋ ਹੋਰ ਵੀ ਅਸੀਂ ਗੱਲਬਾਤ
ਤੋਂ ਇਲਾਵਾ ਹਲਨ ਸਾਹਿਬ ਮੈਂ ਤੁਹਾਨੂੰ ਆਹ ਵੀ ਦੱਸ ਦਵਾਂ, ਇੱਕ ਫਿਰ ਇਹਦੇ ਨਾਲ ਵਾਈਟ ਰੰਗ ਜਿਹੜਾ ਹਾਊਸ ਲੱਗਦਾ ਨਾ, ਜਿਵੇਂ ਆਹ ਹਾਊਸ ਦੀ ਡਰੈਸ ਹੈ, ਇਹਦੇ ਨਾਲ ਫਿਰ ਵਾਈਟ ਰੰਗ ਦੀ ਇਹਦੇ ਨਾਲ ਕਮੀਜ਼ ਵੀ ਲੱਗਣੀ ਹੈ, ਠੀਕ ਹੈ ਨਾ। ਉਹ ਕਮੀਜ਼ਾਂ ਵੀ ਸਾਡੇ ਕੋਲ ਪਈਆਂ ਆ, ਸੌਰੀ ਇਹਦੇ ਨਾਲ ਵਾਈਟ ਰੰਗ ਨਾਲ ਇਹਦੇ ਨਾਲ ਸਕਰਟ ਨਾਲੇ ਨਿੱਕਰ ਲੱਗਣੀ ਹੈ, ਉਹ ਨਿੱਕਰ ਸਕਰਟ ਵੀ ਆਪਣੇ ਕੋਲ ਪਈਆਂ। ਆਹ ਦੇਖੋ, ਆਹ ਮੂਹਰੇ ਰੱਖੀਆਂ ਹੋਈਆਂ ਥੱਲੇ ਹੈ, ਕੁਛ ਅੰਦਰ ਪਿਆ ਸਮਾਨ, ਬਾਕੀ ਇਹ ਤਾਂ ਸਿਰਫ ਇੱਕ ਦਿਖਾ ਦੱਸਣ ਵਾਸਤੇ ਰੱਖਿਆ ਹੋਇਆ। ਵਾਈਟ ਕਮੀਜ਼ ਵੀ ਸਾਡੇ ਕੋਲ ਉਪਲਬਧ ਹੈ, ਵਾਈਟ ਜਿਹੜੀਆਂ ਪੈਂਟਾਂ ਵੀ ਸਾਡੇ ਕੋਲ ਪਈਆਂ, ਉਹ ਹੋਰ ਸਕੂਲ ਜਿਹੜਾ ਵੀ ਮਰਜ਼ੀ ਸਕੂਲ ਦੇ ਵਿੱਚ ਉਹ ਮੰਨ ਲਓ ਲੱਗਦੀਆਂ। ਬਹੁਤ ਸਕੂਲ ਹੈ ਸਾਡੇ ਪ੍ਰਾਈਵੇਟ ਜਿਹਦੇ ਵਿੱਚ ਵਾਈਟ ਪੈਂਟ ਵੀ ਲੱਗਦੀ, ਕਮੀਜ਼ ਵੀ ਲੱਗਦੀ ਹੈ, ਉਹ ਵੀ ਲੈ ਸਕਦਾ। ਗੁਰੂ ਨਾਨਕ ਪਬਲਿਕ ਸਕੂਲ ਦੀ ਆਹ ਕਮੀਜ਼ ਹੈ, ਗੁਰੂ ਨਾਨਕ ਪਬਲਿਕ ਸਕੂਲ ਦੀ, ਇਹ ਹਾਫ ਬਾਜੂ ਵੀ ਹੈਗੀ, ਫੁੱਲ ਬਾਜੂ ਵੀ ਹੈ, ਦੋਨੇ ਹੈ। ਇਹਦੀਆਂ ਸਾਡੇ ਕੋਲ ਨਿੱਕਰਾਂ ਵੀ ਪਈਆਂ, ਪੈਂਟਾਂ ਵੀ ਪਈਆਂ, ਟਾਈ ਬੈਲਟਾਂ ਵੀ ਪਈਆਂ। ਪਰ ਹਾਂ ਇਹ ਵੀ ਹੋ ਸਕਦਾ ਉਹਦੇ ਬਾਅਦ ਦੇਖੋ ਪੀਰ ਬਾਬਾ ਜਿੰਦਾ ਸ਼ਹੀਦ, ਇਹ ਜਿਹੜਾ ਪੀਰ ਬਾਬਾ ਜਿੰਦਾ ਸ਼ਹੀਦ ਦੀ ਜਿਹੜੀ ਹੈ ਉਹ ਕਮੀਜ਼ ਹੈ, ਆਹ ਉਹਦੀਆਂ ਨਿੱਕਰਾਂ ਪਈਆਂ, ਸਕਲਟਾਂ ਵੀ ਆਪਣੇ ਕੋਲ ਪਿੱਛੇ ਹੈਗੀਆਂ। ਸੋ ਕੁੱਲ ਮਿਲਾ ਕੇ ਗੱਲ ਇਹ ਮੁੱਕਦੀ ਹਲਨ ਸਾਹਿਬ, ਜਿਹੜਾ ਇਹ ਸਮਾਨ ਹੈ ਇਹ ਇਹਦੇ ਇਲਾਵਾ ਸਾਡੇ ਕੋਲ ਹੋਰ ਵੀ ਪ੍ਰਾਈਵੇਟ ਸਕੂਲਾਂ ਦਾ ਸਮਾਨ ਜਿਹੜਾ ਸੰਬੰਧਿਤ ਨਾਲ ਉਹ ਪਿਆ ਪਿਆ ਹੈ। ਔਰ ਇਹਦੇ ਵਿੱਚ ਇੱਦਾਂ ਹੁੰਦਾ ਵੀ ਜਿੱਦਾਂ ਸਪੋਜ਼ ਕਰੋ ਸਾਡੇ ਕੋਲ ਥੋੜ੍ਹਾ ਸਮਾਨ ਘੱਟ ਗਿਆ, ਮੰਨ ਲਓ ਸੈਂਟ ਮੈਰੀ ਦੀ ਸਕੂਲ ਦੀ ਆਪਾਂ ਗੱਲ ਕਰੀਏ, ਸਾਡੇ ਕੋਲ ਟਾਈ ਵੀ ਹੈ, ਬੈਲਟ ਵੀ ਹੈ, ਨਿੱਕਰ ਵੀ ਹੈ, ਉਹਦੀ ਕਮੀਜ਼ ਵੀ ਹੈਗੀ। ਕਈ ਵਾਰ ਹੁੰਦਾ ਉਹਦੇ 'ਚ ਇੱਕ ਅੱਧੀ ਆਈਟਮ ਹੋ ਸਕਦਾ ਸਾਡੇ ਕੋਲ ਉਹ ਮਿਸ ਹੋ ਜਾਵੇ, ਉਹ ਫਿਰ ਉਹ ਵਿਚਾਰੇ ਸਾਡੇ ਜਿਹੜੇ ਸਕੂਲ ਦੇ ਪੇਰੈਂਟਸ ਹੈ ਬੱਚਿਆਂ ਦੇ, ਉਹ ਕਿਸੇ ਹੋਰ ਸਕੂਲ ਪਰੋਂ ਲੈ ਲੈਣ ਇੱਕ ਅੱਧੀ ਚੀਜ਼, ਕਿਸੇ ਹੋਰ ਦੁਕਾਨ ਤੋਂ ਲੈ ਲੈਣ, ਪਰ ਬਾਕੀ ਚੀਜ਼ਾਂ ਤਾਂ ਅਸੀਂ ਬਹੁਤ ਘੱਟ ਤੇ ਰੇਟ ਤੇ ਉਹਨੂੰ ਮਿਲ ਜਾਣਗੀਆਂ ਨਾ ਸਾਡੇ ਕੋਲੋਂ। ਇੱਕ ਅੱਧੀ ਚੀਜ਼ ਕਿਸੇ ਵੀ ਆਈਟਮ ਵਿੱਚ ਘਟਦੀ ਹੈ ਤਾਂ ਉਹ ਬਾਹਰੋਂ ਲੈ ਸਕਦਾ ਕਿਸੇ ਹੋਰ ਦੁਕਾਨ ਤੋਂ।
ਜੇ ਗੱਲ ਕਰੀਏ, ਇਹ ਜਿਹੇ ਰੇਟ ਮੇਰੇ ਖਿਆਲ 'ਚ ਨੂਰਪੁਰਬੇਦੀ 'ਚ ਹਾਲੇ ਤੱਕ ਕਿਤੇ ਲਾਗੂ ਨਹੀਂ ਹੋਏ ਹੋਣੇ, ਇਹ ਤੋਂ ਵੱਧ ਰੇਟ ਦੀ ਗੱਲ ਕੀਤੀ ਹੈ। ਸੋ ਸੈਣੀ ਸਾਹਿਬ, ਇਹ ਆਫਰ ਕਿੰਨੇ ਟਾਈਮ ਲਈ ਚੱਲੇਗਾ, ਕਦ ਤੱਕ, ਕਿੰਨਾ ਕੁ ਸਟਾਕ ਸੀਮਿਤ ਹੈ, ਅ, ਮਾਪੇ ਨੂੰ ਦੱਸ ਦਿਓ ਵੀ ਕਦ ਤੱਕ ਇੱਕ ਸੇਲ ਕਦ ਤੋਂ ਚਾਲੂ ਕੀਤੀ ਗਈ ਹੋਣਾ।
ਮੈਨੂੰ ਪਤਾ ਲੱਗਿਆ ਕਿ ਹਲਨ ਸਾਹਿਬ, ਸੈਂਟ ਮੈਰੀ ਸਕੂਲ ਹੈ ਜਿਹੜਾ, ਉਹ ਚਾਰ ਤਰੀਕ ਨੂੰ ਉਹਦੀਆਂ ਜਿਹੜੀਆਂ ਕਲਾਸਾਂ ਸ਼ੁਰੂ ਹੋ ਜਾਣੀਆਂ ਔਰ ਫਿਰ ਬੱਚੇ ਜਾਂਦੇ ਆ, ਕੋਈ ਪੰਜ ਨੂੰ ਜਾਂਦਾ, ਛੇ ਨੂੰ ਜਾਂਦਾ। ਸੋ ਕੁੱਲ ਮਿਲਾ ਕੇ ਅੱਜ ਉਨੱਤੀ ਤਰੀਕ ਹੋ ਗਈ ਆ, ਪੰਜ ਸੱਤ ਦਿਨਾਂ ਦਾ ਹੀ ਕੰਮ ਹੈ ਇਹ ਜਿਹਦੇ ਵਿੱਚ ਪੇਰੈਂਟਸ ਨੇ ਵਰਦੀਆਂ ਖਰੀਦਣੀਆਂ। ਉਹ ਚਲੋ ਹੁੰਦਾ ਉਹਦੇ ਬਾਅਦ ਵੀ ਹੁੰਦੇ ਆ ਕੁਝ ਪੰਦਰਾਂ ਵੀਹ ਦਿਨ ਜਿਹਦੇ ਵਿੱਚ ਬੱਚੇ ਆ ਜਿਹੜੇ ਆ ਕੋਈ ਲੇਟ ਉਹਦੀ ਜਿਹੜੀ ਹੈ ਉੱਥੇ ਮੰਨ ਲਓ ਐਡਮਿਸ਼ਨ ਹੁੰਦੀ ਹੈ, ਤਾਂ ਕਰਕੇ ਹੋ ਜਾਂਦਾ। ਪਰ ਜ਼ਿਆਦਾਤਰ ਜਿਹੜਾ ਹੈਗਾ ਉਹ ਪਹਿਲੀ ਪੰਜ ਅਪ੍ਰੈਲ ਤੱਕ ਲਗਭਗ ਜਿਹੜਾ ਸਮਾਂ ਹੁੰਦਾ ਇਹਦਾ, ਔਰ ਉਹਦੇ ਵਿੱਚ ਵਿੱਚ ਸਾਡੇ ਕੋਲ ਜਿਹੜਾ ਵੀ ਕਸਟਮਰ ਆਇਆ, ਅਸੀਂ ਜੋ ਰੇਟ ਟੂ ਰੇਟ ਜਿੱਦਾਂ ਸਾਨੂੰ ਸਮਾਨ ਆਇਆ, ਅਸੀਂ ਉਸੇ ਤਰ੍ਹਾਂ ਇਹ ਸਮਾਨ ਉਹਨਾਂ ਪੇਰੈਂਟਸ ਨੂੰ ਦੇ ਦੇਵਾਂਗੇ। ਸੋ ਮੇਰੀ ਵੀ ਰਿਕੁਐਸਟ ਹੈ ਇਹ ਸਾਰੇ ਪੇਰੈਂਟਸ ਨੂੰ ਵੱਖ-ਵੱਖ ਸਕੂਲਾਂ ਦੇ, ਇਹਦੇ 'ਚ ਪੀਰ ਬਾਬਾ ਜਿੰਦਾ ਸ਼ਹੀਦ ਸਕੂਲ ਆ ਗਿਆ, ਸੈਂਟ ਮੈਰੀ ਸਕੂਲ ਆ ਗਿਆ, ਉਹਦੇ ਬਾਅਦ ਗੁਰੂ ਨਾਨਕ ਪਬਲਿਕ ਸਕੂਲ ਆ ਗਿਆ, ਹੋਰ ਕੁਝ ਪ੍ਰਾਈਵੇਟ ਸਕੂਲਾਂ ਦਾ ਮਿਲਦਾ ਜੁਲਦਾ ਸਮਾਨ ਪਿਆ ਹੈ, ਸਰਕਾਰੀ ਸਕੂਲਾਂ ਦਾ ਪਿਆ ਹੈ, ਔਰ ਸਾਡੇ ਕੋਲ ਜਿਹੜਾ ਵੀ ਆ ਜਾਵੇ ਅਸੀਂ ਉਹਨੂੰ ਉਹੀ ਰੇਟ ਤੋਂ ਰੇਟ ਟੂ ਰੇਟ ਦੇ ਦੇਵਾਂਗੇ। ਹੋਰ ਜਿਹੜਾ ਸਮਾਨ ਕੁਛ ਹੈਗਾ, ਅਸੀਂ ਕੋਸ਼ਿਸ਼ ਕਰਾਂਗੇ ਇਹ ਤੋਂ ਬਾਅਦ ਇੱਕ ਲਿਸਟ ਪਾਉਣ ਦੀ ਵੀ ਜਿਹਦੇ ਵਿੱਚ ਪ੍ਰੋਪਰ ਇਹ ਹੋਵੇ ਵੀ ਆਹ ਸਮਾਨ ਸਾਡੇ ਕੋਲ ਪਿਆ, ਆਹ ਪਿਆ, ਫਿਰ ਪੇਰੈਂਟਸ ਨੂੰ ਪਤਾ ਲੱਗ ਜਾਵੇ ਆਹ ਸਮਾਨ ਤਾਂ ਉੱਥੋਂ ਮਿਲੇ ਜਾਣਾ, ਇੱਕ ਅੱਧੀ ਆਈਟਮ ਅਸੀਂ ਕਿਸੇ ਹੋਰ ਦੁਕਾਨ ਤੋਂ ਲੈ ਲਵਾਂਗੇ।
ਜੀ ਬਿਲਕੁਲ, ਵੱਡੇ ਆਫਰ ਲਾਗੂ ਕੀਤੇ ਗਏ। ਸੋ ਲਾਸਟ ਵਿੱਚ ਇਹ ਦੱਸ ਦਿਓ ਵੀ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਹਾਡੀ ਦੁਕਾਨ ਖੁੱਲ੍ਹੀ ਹੈ, ਅਗਰ ਕੋਈ ਫੋਨ ਤੇ ਕੰਟੈਕਟ ਕਰਨਾ ਚਾਹੁੰਦਾ ਉਹ ਨੰਬਰ ਵੀ ਦੱਸ ਦਿਓ।
ਸਾਡਾ ਇੱਦਾਂ ਹੈ, ਜਿਹੜੀ ਦੁਕਾਨ ਹੈ ਉਹ ਸਵੇਰ ਨੂੰ ਸਾਢੇ ਨੌ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਉਹਦਾ ਟਾਈਮ ਹੈ ਜਿਹੜਾ, ਉਹਦੇ ਵਿੱਚ ਵਿੱਚ ਸਾਢੇ ਸੱਤ ਅੱਠ ਲਾ ਲਓ, ਇੰਨੇ ਸਮੇਂ ਦੇ ਵਿੱਚ ਵਿੱਚ ਜਿਹੜਾ ਹੈਗਾ ਉਹ ਟਾਈਮ ਦੇ ਵਿੱਚ ਪੇਰੈਂਟਸ ਜਦ ਮਰਜ਼ੀ ਸਾਡੇ ਕੋਲ ਆ ਸਕਦੇ ਆ। ਔਰ ਐਤਵਾਰ ਹੈ ਕੱਲ੍ਹ ਨੂੰ, ਉਹ ਛੁੱਟੀ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਵੀ ਛੁੱਟੀ, ਸਾਡੇ ਕੋਲ ਕੋਈ ਛੁੱਟੀ ਨਹੀਂ ਹੈ। ਸੋ ਮੁੱਕਦੀ ਗੱਲ ਉੱਥੇ ਹੈ ਹਲਨ ਸਾਹਿਬ ਵੀ ਅਸੀਂ ਦੁਕਾਨ ਕਲੋਜ਼ ਕਰਨ ਲੱਗੇ ਆ। ਸਾਡੇ ਕੋਲ ਪਿਆ ਇਹ ਸਕੂਲਾਂ ਦਾ ਜਿਹੜਾ ਮਟੀਰੀਅਲ, ਸਕੂਲਾਂ ਦੀਆਂ ਵਰਦੀਆਂ, ਅਸੀਂ ਚਾਹੁੰਦੇ ਹਾਂ ਵੀ ਸਾਡੇ ਕੋਲੋਂ ਪੇਰੈਂਟਸ ਖੁਦ ਵੱਧ ਤੋਂ ਵੱਧ ਲਾਭ ਲੈ ਲੈਣ। ਔਰ ਅਗਲੀ ਗੱਲ, ਕੋਈ ਚਾਲੂ ਸਮਾਨ ਨਹੀਂ ਆ। ਸ਼ੈਮਰੇ ਸਕੂਲ, ਇਹ ਸ਼ੈਮਰੇ ਦਾ ਕੱਪੜਾ ਹੈ, ਡਾਲਰ ਵੀ ਕਹਿੰਦੇ ਆ ਇਹਨੂੰ, ਜਿਹੜਾ ਓਰੀਜਨਲ ਕੱਪੜਾ ਲੱਗਿਆ ਹੋਇਆ ਸੈਂਟ ਮੈਰੀ ਸਕੂਲ 'ਚ। ਔਰ ਜਿਹੜੀ ਇਹਨਾਂ ਦੀ ਯੈਲੋ ਰੰਗ ਦੀ ਮੈਂ ਨਰਸਰੀ ਦੀ ਦੱਸੀ ਹੈ, ਉਹ ਉਹ ਪਿਓਰ ਕਾਟਨ ਦੇ ਵਿੱਚ ਬਣਵਾਈ ਹੋਈ ਹੈ ਅਸੀਂ। ਉਹ ਤੋਂ ਬਾਅਦ ਆ ਜਿਹੜੀ ਫੋਰ ਪੱਟਾ ਜਰਾਬ ਹੈ, ਚਾਰ ਕਲਰ ਹੁੰਦੇ ਇਹਦੇ ਹਾਊਸ ਦੇ ਨਾਲ, ਇਹ ਵੀ ਦੋਸਤੋ ਨਾਈਲੋਨ ਦੀ ਪਹਿਲਾਂ ਜਰਾਬ ਸੀ, ਅਸੀਂ ਖੁਦ ਕਾਟਨ ਦੇ ਵਿੱਚ ਤਿਆਰ ਕਰਾਈ ਹੋਈ ਆ ਜਰਾਬ। ਔਰ ਐਦਾਂ ਦਾ ਐਦਾਂ ਵੀ ਹੈ ਨਹੀਂ ਕੋਈ ਵੀ ਹਾਂ ਜਿੱਦਾਂ ਇਹ ਸਾਰਾ ਔਨ ਆਰਡਰ ਸਮਾਨ ਬਣਿਆ ਹੋਇਆ, ਐਦਾਂ ਨਹੀਂ ਹੈ ਕਿ ਕਿਤੇ ਲੁਧਿਆਣੇ ਤੇ ਹੋਰ ਪਾਸੇ ਤੇ ਚੱਕ ਕੇ ਲਿਆਂਦਾ, ਰੱਖ ਲਿਆ, ਤੁਸੀਂ ਵੇਚਤਾ।
ਸੋ ਲਾਸਟ ਵਿੱਚ ਆਪਣਾ ਨੰਬਰ ਦੱਸ ਦਿਓ ਅ, ਅ, ਜੇਕਰ ਕਿਤੇ ਜਾਣਕਾਰੀ ਲੈਣੀ ਹੋਵੇ।
ਨੰਬਰ ਜਿਹੜਾ ਹੈਗਾ ਮੇਰਾ ਸਤਾਨਵੇਂ ਅੱਠ ਸੌ ਬਾਰਾਂ ਚੁਹੱਤਰ ਜ਼ੀਰੋ ਨੱਬੇ। ਮੈਂ ਇਹਨਾਂ ਨੂੰ ਵੀ ਕਹੂੰਗਾ, ਇਹ ਸਨਮ ਆਪਣਾ ਨਾਮ ਬੋਲਿਓ ਕਿੰਨਾ?
ਅੱਠ ਸੱਤ।
ਪੰਜਾਬੀ ਚ ਬੋਲੋ।
ਸਤਾਸੀ ਪੱਚੀ ਛੇ ਸੌ ਤਿਰਾਨਵੇਂ।
ਸਤਾਸੀ ਪੱਚੀ ਪੱਚੀ ਸਤਾਸੀ ਪੱਚੀ ਹਜ਼ਾਰ ਛੇ ਸੌ ਤਿਰਾਨਵੇਂ।
ਛੇ ਸੌ ਤਿਰਾਨਵੇਂ।
ਇਹ ਨੰਬਰ ਜਿਹੜਾ ਮੇਰੇ ਕੋਲ ਮੁੰਡਾ ਕੰਮ ਕਰਦਾ ਸਨਮ, ਉਹਦਾ ਨ- ਉਹਦਾ ਨੰਬਰ ਹੈ। ਦੋਨੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਆ। ਸੋ ਇਸ ਅ, ਵੀਡੀਓ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਕਿ ਨਾਲ ਇਹ ਪੱਟੀ ਹੈ ਜਿਹੜੀ ਫੋਨਾਂ ਦੀ ਨੰਬਰਾਂ ਦੀ, ਉਹ ਚੱਲ ਸਕੇ।
ਸੋ ਬਿਲਕੁਲ ਜੀ, ਅਸੀਂ ਅ, ਨਾਲ ਦੀ ਨਾਲ ਇਹਨਾਂ ਦੇ ਨੰਬਰ ਵੀ ਡਿਸਪਲੇ ਕਰਾਂਗੇ। ਇੱਕ ਵੱਡੇ ਆਫਰ ਤੁਹਾਡੇ ਲਈ ਗਏ, ਇੱਕ ਲਾਸਟ ਆਫਰ ਦਿੱਤਾ ਜਾ ਰਿਹਾ ਕਿ ਅ, ਦੁਕਾਨ ਕਲੋਜ਼ ਕੀਤੀ ਜਾ ਰਹੀ ਹੈ। ਵਰਦੀਆਂ ਦੀਆਂ ਰੇਟਾਂ 'ਚ ਉਹ ਛੋਟ ਤੁਹਾਨੂੰ ਸ਼ਾਇਦ ਕਿਤੇ ਨਹੀਂ ਮਿਲੇਗੀ। ਸੋ ਅਸੀਂ ਅ, ਬਿਲਕੁਲ ਤੁਸੀਂ ਦੇਖ ਸਕਦੇ ਹੋ, ਵਰਦੀਆਂ ਦੀਆਂ ਅਸੀਂ ਗੱਲ ਕਰਾਂਗੇ, ਡਿਸਪਲੇ ਕੀਤੇ ਗਈਆਂ ਹੋਰ ਵੱਖ-ਵੱਖ ਪ੍ਰਕਾਰ ਦੀਆਂ ਸਕੂਲਾਂ ਦੀਆਂ ਵਰਦੀਆਂ ਬਹੁਤ ਅੱਛੀ ਕੁਆਲਿਟੀ ਦੇ ਇੱਥੇ ਮਿਲੀਆਂ ਨੇ। ਸੋ ਸੈਣੀ ਸਾਹਿਬ, ਲਾਸਟ ਵਿੱਚ ਕੀ ਕਹਿਣਾ ਚਾਹੋਗੇ ਜੀ?
ਬਸ ਬਾਰ-ਬਾਰ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜਿਹੜਾ ਸਾਡੇ ਕੋਲੋਂ ਵੱਧ ਤੋਂ ਵੱਧ ਲਾਭ ਲੈ ਲੈਣ। ਅੱਜ ਜਿੱਦਾਂ ਮੈਂ ਤੁਹਾਨੂੰ ਦੱਸਿਆ, ਦੇਖੋ ਇਹ ਫੋਰ ਪੱਟੀ ਜਰਾਬੇ ਬਾਅਦ ਚੋਂ ਚੱਲਣੀਆਂ ਜਾਂ ਸਕੂਲ ਹਾਊਸ ਬਣਾ ਦਿੰਦਾ, ਇਹ ਸੈਂਟ ਮੈਰੀ ਸਕੂਲ ਦਾ ਸਮਾਨ ਹੈ, ਠੀਕ ਹੈ ਨਾ? ਸੋ ਬਾਰ-ਬਾਰ ਇੱਕੋ ਹੀ ਬੇਨਤੀ ਹੈ ਪੇਰੈਂਟਸ ਨੂੰ ਵੀ ਸਾਡੇ ਕੋਲੋਂ ਵੱਧ ਤੋਂ ਵੱਧ ਇਸ ਮੌਕੇ ਦਾ ਲਾਭ ਲੈ ਲਓ, ਕਿਉਂਕਿ ਅਸੀਂ ਤਾਂ ਸਮਾਨ ਕੱਢਣਾ ਹੈ ਇਹ। ਸਾਡਾ ਤਾਂ ਸਿੱਧਾ ਜਿਹਾ ਹਿਸਾਬ ਹੈ। ਮੈਂ ਤਾਂ ਇੱਕ ਦੋ ਗੱਲ ਵੀ ਕੀਤੀ ਸੀ ਜਿਨ੍ਹਾਂ ਦੇ ਕੋਲ ਇਹ ਮਟੀਰੀਅਲ ਹੈਗਾ ਹੈ, ਪਰ ਫਿਰ ਮੈਂ ਸੋਚਿਆ ਵੀ ਨਹੀਂ, ਇਹਦੇ ਨਾਲੋਂ ਜੇ ਉਹ ਸਿ- ਸਿੱਧਾ ਹੀ ਫਾਇਦਾ ਆਮ ਲੋਕਾਂ ਨੂੰ ਜਾਂ ਸਕੂਲ ਦੇ ਪੇਰੈਂਟਸ ਨੂੰ ਮਿਲ ਜਾਵੇ ਤਾਂ ਉਹ ਜ਼ਿਆਦਾ ਵਧੀਆ ਗੱਲ ਹੈ। ਸੋ ਧੰਨਵਾਦ ਦਿਨੇਸ਼।
ਸੋ ਬਿਲਕੁਲ ਲੋਕਾਂ ਦੇ ਫਾਇਦੇ ਲਈ ਸੋਚਦੇ ਹੋਏ ਬਿਲਕੁਲ ਲੋਕਾਂ ਨੂੰ ਸਿੱਧਾ ਫਾਇਦਾ ਪਹੁੰਚਾਉਣ ਲਈ ਇੱਕ ਵੱਡਾ ਉਪਰਾਲਾ, ਸੈਣੀ ਕਮਲਜੀਤ ਸਕੂਲ ਯੂਨੀਫਾਰਮ ਹੱਬ, ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂਰਪੁਰਬੇਦੀ ਵਿਖੇ ਉਪਲਬਧ ਹੈ। ਆਓ, ਇਸ ਮੌਕੇ ਦਾ ਲਾਭ ਲਓ।